ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ ਮੌਜੂਦ ਆ ਰਾਹੋ ਰੋਡ ਜੋ ਜੈਨ ਕਲੋਨੀ। ਸੋ ਗੱਲ ਕਰਾਂਗੇ ਆਮ ਆਦਮੀ ਪਾਰਟੀ ਸਰਕਾਰ ਤੋਂ ਬਾਅਦ ਬਣਨ ਤੋਂ ਬਾਅਦ ਜਿਹੜੇ ਵਾਅਦੇ ਸੀ ਪੂਰੇ ਹੋ ਰਹੇ ਨੇ। ਸੋ ਸਭ ਤੋਂ ਵੱਡਾ ਜਿਹੜਾ ਮਸਲਾ ਸੀ ਜੈਨ ਕਲੋਨੀ ਦਾ ਜੋ ਗੇਟ ਨੂੰ ਲੈ ਕੇ, ਤਾਂ Punjab news24 TV channel ਦੇ ਰਾਹੀਂ ਤੁਸੀਂ ਖਬਰਾਂ ਦੇਖਦੇ ਰਹੇ ਹੋ, ਜੋ ਸਰਕਾਰ ਨੇ ਸੀ ਉਹ ਵਾਅਦਾ ਪੂਰਾ ਕੀਤਾ। ਸੋ ਅੱਜ ਜਿਹੜਾ ਵੱਡਾ ਵਾਅਦਾ ਹੁਣ ਪੂਰਾ ਹੋਣ ਜਾ ਰਿਹਾ, ਜੋ ਕਾਫੀ ਸਾਲਾਂ ਤੋਂ ਜਿਹੜੇ ਇੱਥੇ ਪਾਈਪਲਾਈਨ ਜਿਹੜੀ ਹੈ, ਪਾਣੀ ਦੀ ਸਮੱਸਿਆ, ਗੰਦੇ ਪਾਣੀ ਪੀਣ ਦੀ ਜਿਹੜੀ ਸਮੱਸਿਆ ਬਹੁਤ ਵੱਡੀ ਸੀ, ਜਿਹੜੀ ਅੱਜ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਤੇ ਲੁਧਿਆਣਾ ਦੇ ਮੇਅਰ ਮੈਡਮ ਇੰਦਰਜੀਤ ਕੌਰ ਦੇ ਵੱਲੋਂ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਤਾਂ ਤਸਵੀਰਾਂ ਨੇ ਸਾਂਝੀਆਂ ਕਰਾਂਗੇ ਪੰਜਾਬ ਨਿਊਜ਼ ਤੋਂ। ਸੋ ਦੇਖ ਰਹੇ ਹੋ ਜੈਨ ਕਲੋਨੀ ਵਿਖੇ ਪਾਣੀ ਦੀ ਪਾਈਪਲਾਈਨ ਪਾਉਣ ਦੇ ਕੰਮ ਦਾ ਉਦਘਾਟਨ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦੀ ਗਤੀਸ਼ੀਲ ਅਗਵਾਈ ਹੇਠ ਮਾਨਯੋਗ ਡਾਕਟਰ ਰਵਜੋਤ ਸਿੰਘ ਕੈਬਨਿਟ ਮੰਤਰੀ ਸਥਾਨਕ ਸਰਕਾਰਾਂ ਸੰਸਦੀ ਮਾਮਲੇ ਦੀ ਰਹਿਨੁਮਾਈ ਹੇਠ ਮਾਨਯੋਗ ਸ਼੍ਰੀਮਤੀ ਇੰਦਰਜੀਤ ਕੌਰ ਮੇਅਰ, ਮਾਨਯੋਗ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਐਮਐਲਏ ਹਲਕਾ ਪੂਰਬੀ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਜੈਨ ਕਲੋਨੀ, ਜਿੱਥੇ ਕੁਝ ਹੀ ਦੇਰ ਵਿੱਚ ਐਮਐਲਏ ਦਲਜੀਤ ਸਿੰਘ ਤੇ ਲੁਧਿਆਣਾ ਦੇ ਮੇਅਰ ਇੰਦਰਜੀਤ ਕੌਰ ਪਹੁੰਚਣ ਵਾਲੇ ਨੇ। ਸੋ ਤਸਵੀਰਾਂ ਨੇ, ਤੁਹਾਡੀ ਇਹਦੇ ਬਾਰੇ ਕੀ ਰਾਏ? ਅਗਰ ਮੌਜੂਦਾ ਰਾਹੋ ਰੋਡ ਜੈਨ ਕਲੋਨੀ ਅਕਸਰ ਦੇਖ ਰਹੇ ਨੇ ਜੋ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੇ ਵਾਅਦੇ ਕੀਤੇ ਨੇ ਪੂਰੇ ਹੋ ਰਹੇ ਨੇ ਤੇ ਅੱਜ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਇੱਥੇ ਪਹੁੰਚੇ ਨੇ। ਤੋਂ ਬਹੁਤ ਵੱਡਾ ਜਿਹੜਾ ਅੱਜ ਕੰਮ ਹੋਣ ਜਾ ਰਿਹਾ, ਜੋ ਕਾਫੀ ਸਾਲਾਂ ਤੋਂ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪੀਣ ਵਾਲੇ ਪਾਣੀ ਜਿਹੜਾ ਗੰਦਾ ਆ ਰਿਹਾ ਸੀ, ਉਹ ਅੱਜ ਉਦਘਾਟਨ ਹੋ ਜਾ ਰਿਹਾ। ਤੇ ਗਰੇਵਾਲ ਸਾਹਿਬ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਤੇ ਲੋਕ ਤੁਹਾਡੀ ਬੜੀ ਪ੍ਰਸ਼ੰਸਾ ਕਰ ਰਹੇ ਨੇ। ਗਰੇਵਾਲ ਸਾਹਿਬ ਬੱਲੇ ਬੱਲੇ ਕੀਤੀ ਇਸ ਇਲਾਕੇ ਦੀ, ਪੂਰਬੀ ਦੀ, ਜੋ ਡੁੱਬਿਆ ਸੀ ਉਹਨੂੰ ਵਧੀਆ ਕਰ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੇ ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਤੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਇਸ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਹੱਥ ਜੋੜ ਕੇ ਵੋਟਾਂ ਮੰਗੀਆਂ ਸੀਗੀਆਂ, ਸੇਵਾ ਲਈ ਸੀ ਤੇ ਉਹ ਜਿਨ੍ਹਾਂ ਉਮੀਦਾਂ ਦੇ ਮੁਤਾਬਕ ਇਹਨਾਂ ਨੇ ਵੋਟਾਂ ਪਾਈਆਂ ਸੀ ਮੈਨੂੰ, ਅੱਜ ਉਹ ਹਰ ਉਮੀਦਾਂ ਪੂਰੀਆਂ ਕਰ ਰਹੇ ਹਾਂ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਜਿਹੜਾ ਵਾਰਡ ਨੰਬਰ 7 ਹੈ, ਜੈਨ ਕਲੋਨੀ ਪੈਂਦੀ ਹੈ ਤੇ ਇੱਥੇ ਲੰਮੇ ਸਮੇਂ ਤੋਂ ਮੰਗ ਸੀ ਕਿਉਂਕਿ ਗੰਦਾ ਪਾਣੀ ਆਉਂਦਾ ਸੀਗਾ। ਜਿਹੜੀਆਂ ਪਾਣੀ ਦੀਆਂ ਪਾਈਪਾਂ ਬਹੁਤ ਨੀਵੀਆਂ ਹੋ ਚੁੱਕੀਆਂ ਸੀਗੀਆਂ ਤੇ ਔਰ ਕਰੈਕ ਹੋ ਚੁੱਕੀਆਂ ਸੀ ਤੇ ਉਹਦੇ ਵਾਸਤੇ ਬਦਲਣ ਦਾ ਕੰਮ ਅੱਜ ਸ਼ੁਰੂ ਹੋਇਆ। ਤੇ ਪਹਿਲਾਂ ਸੀਮੈਂਟ ਦੀਆਂ ਪਾਈਪਾਂ ਸੀ, ਹੁਣ ਦੇਗੀ ਪਾਈਪਾਂ, ਜਿਹੜੀ ਲੋਹੇ ਦੀਆਂ ਪਾਈਪਾਂ ਪਾਈਆਂ ਜਾ ਰਹੀਆਂ, ਜਿਹੜਾ 47 ਲੱਖ ਦੀ ਲਾਗਤ ਨਾਲ ਪੂਰੇ ਮੁਹੱਲੇ ਦੀਆਂ ਪਾਈਪਾਂ ਚੇਂਜ ਹੋ ਰਹੀਆਂ ਨੇ।
ਵਾਟਰ ਸਪਲਾਈ ਦੀਆਂ, ਤੇ ਉਸ ਤੋਂ ਇਲਾਵਾ ਟਿਊਬਵੈੱਲ ਵੀ ਅਗਲੇ ਹਫਤੇ ਸ਼ੁਰੂ ਕਰਨ ਜਾ ਰਹੇ ਹਾਂ, ਇੱਕ ਟਿਊਬਵੈੱਲ ਵੀ ਲੱਗਣ ਜਾ ਰਿਹਾ। ਇਸ ਤੋਂ ਇਲਾਵਾ ਸੀਵਰੇਜ ਜਿਹੜੀ ਪ੍ਰੋਬਲਮ ਸੀਗੀ, ਉਹਦਾ ਵੀ 150 ਕਰੋੜ ਦਾ ਸਾਡਾ ਇੱਕ ਪ੍ਰੋਜੈਕਟ ਬਣਿਆ ਹੋਇਆ, ਉਹ ਵੀ ਜਲਦੀ ਉਮੀਦ ਆ ਵੀ ਉਹਦਾ ਬਜਟ ਦਾ ਪ੍ਰਬੰਧ ਕਰ ਰਹੇ ਆ ਤੇ ਉਹ ਵੀ ਜਲਦੀ ਉਮੀਦ ਆ ਵੀ ਇਹ ਰਾਹੋਂ ਰੂਟ ਤੇ ਜਿਹੜਾ ਪਾਣੀ ਖੜਦਾ ਸੀਗਾ ਤੇ ਇਸ ਬਰਸਾਤ ਤਾਂ ਨਹੀਂ, ਅਗਲੀ ਬਰਸਾਤ ਤੱਕ ਉਹਦਾ ਵੀ ਮੁੜ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਹੱਲ ਹੋ ਜਾਊਗਾ। ਮੇਰਾ ਕਹਿਣ ਦਾ ਮਤਲਬ ਵਿਧਾਨ ਸਭਾ ਹਲਕਾ ਪੂਰਬੀ ਦੇ ਅੱਜ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ। ਕਿਤੇ ਮਤਲਬ ਕਿ ਸੜਕਾਂ ਦੇ ਕੰਮ ਚੱਲ ਰਹੇ ਨੇ, ਸਟਰੀਟ ਲਾਈਟਾਂ ਲੱਗ ਰਹੀਆਂ ਨੇ, ਪਾਰਕਾਂ ਦੇ ਬਲਕਿ ਰੈਨੋਵੇਟ ਹੋ ਰਹੀ ਆ ਔਰ ਪਾਣੀ ਦੀਆਂ ਬਲਕਿ ਜਿਹੜੀਆਂ ਲੰਮੇ ਸਮੇਂ ਤੋਂ ਪਾਈਪਾਂ 30-30 ਸਾਲ ਦੀਆਂ ਜਿਹੜੀਆਂ ਪਾਣੀ ਗੰਦਾ ਆਉਂਦਾ ਸੀਗਾ, ਉਹ ਸਾਰੀਆਂ ਪਾਈਪਾਂ ਚੇਂਜ ਹੋ ਰਹੀਆਂ ਨੇ, ਸੀਵਰੇਜ ਦੀਆਂ ਵੱਡੀਆਂ ਪਾਈਪਾਂ ਪਾਈਆਂ ਜਾ ਰਹੀਆਂ ਨੇ। ਤੇ ਇਸ ਤੋਂ ਇਲਾਵਾ ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ, ਬਲਕਿ ਹਸਪੀਟਲ ਦਾ ਸੁਧਾਰ ਹੋ ਰਿਹਾ ਵਾ, ਸਕੂਲ ਬਣ ਰਹੇ ਨਵੇਂ ਤੇ 300 ਕਰੋੜ ਤੋਂ ਉੱਪਰ ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ ਕੰਮ ਚੱਲ ਰਿਹਾ। 128 ਕਰੋੜ ਦਾ ਜਿਹੜਾ ਪੂਰਾ 74 ਸਾਲ ਤੋਂ ਲਗਾਤਾਰ ਕੂੜੇ ਦਾ ਡੰਪ ਲੱਗਦਾ ਆ ਰਿਹਾ ਸੀਗਾ, ਜਿਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ, ਜਿਹਦੇ ਕਰਕੇ ਧੂੰਆਂ ਹੋ ਰਿਹਾ ਸੀ, ਜਿਹਦੇ ਕਰਕੇ ਸਾਹ ਲੈਣਾ ਔਖਾ ਸੀਗਾ, ਉਹ 128 ਕਰੋੜ ਦਾ ਕੰਮ ਸ਼ੁਰੂ ਹੋ ਗਿਆ ਤੇ ਉਹ 1.5 ਸਾਲ ਦੇ ਵਿੱਚ ਉਹ ਵੀ ਖਤਮ ਹੋ ਕੇ ਉੱਥੇ ਵੀ ਅਸੀਂ ਇੱਕ ਖੇਡ ਮਤਲਬ ਕਿ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਖੇਡ ਗਰਾਊਂਡ ਤੇ ਪਾਰਕ ਲਿਆ ਕੇ ਤੇ ਇੱਥੇ ਹੋਰ ਸੁਵਿਧਾ ਦੇਵਾਂਗੇ। ਔਰ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਔਰ ਜਿਨ੍ਹਾਂ ਦੇ ਟੈਕਸਾਂ ਦੇ ਵਿੱਚੋਂ ਇਹ ਅੱਜ ਕੰਮ ਹੋ ਰਹੇ ਨੇ। ਆਮ ਆਦਮੀ ਪਾਰਟੀ ਦਾ ਮਿਸ਼ਨ ਆ ਔਰ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕਲ ਬਾਡੀ ਮੰਤਰੀ ਨੇ ਡਾਕਟਰ ਰਵਜੋਤ ਸਿੰਘ ਜੀ ਦਾ ਤੇ ਸਾਡੇ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੀ ਲੁਧਿਆਣੇ ਦੀ ਮੇਅਰ ਹੈ, ਤੇ ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਵੀ ਕਰਦਾ। ਤੇ ਉਹਨਾਂ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡਾ ਸਾਰਿਆਂ ਦਾ ਮਿਸ਼ਨ ਆ ਉਸ ਰੰਗਲੇ ਪੰਜਾਬ ਦਾ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਿੱਸਾ ਬਣਾਉਣਾ, ਇੱਥੇ ਹਰ ਸੁਵਿਧਾ ਦੇ ਕੇ, ਹਰ ਉਮੀਦ ਪੂਰੀ ਕਰਕੇ ਔਰ ਇੱਥੇ ਸਾਫ਼ ਸੁਥਰਾ ਪਾਣੀ, ਸਾਫ਼ ਸੀਵਰੇਜ ਸਿਸਟਮ ਸਹੀ ਕਰਕੇ, ਸੜਕਾਂ ਸਹੀ ਕਰਕੇ, ਆਮ ਆਦਮੀ ਕਲੀਨਿਕਾਂ ਹੋਰ ਬਣਾ ਕੇ ਔਰ ਹੈਲਥ, ਐਜੂਕੇਸ਼ਨ, ਇੰਪਲਾਈਮੈਂਟ ਜੋ ਮਿਲ ਕੇ ਮਿਸ਼ਨ ਆ, ਉਹ ਸਾਰਾ ਸਹੂਲਤਾਂ ਦੇ ਕੇ ਇਸ ਨੂੰ ਹੋਰ ਵਧੀਆ ਬਣਾਉਣਾ ਸਾਡਾ ਮਿਸ਼ਨ ਆ। ਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਸਰ, ਰਾਹੋਂ ਰੋਡ ਤੇ ਢੱਕਣ ਨੇ ਜਿਹੜੇ ਸੀਵਰੇਜ ਖੁੱਲੇ ਅਕਸਰ ਦੇਖ ਰਹੇ ਨੇ ਕਿ ਹਾਦਸੇ ਦਾ ਕਾਰਨ ਨਾ ਬਣ ਜਾਏ, ਇਹਦੇ ਬਾਰੇ ਤੁਸੀਂ ਜੇਈ ਸਾਹਿਬ ਜਾਂ ਐਸਡੀਓ ਨੂੰ ਦੱਸਿਆ ਇਸ ਬਾਰੇ?
ਜੇ ਤਕਰੀਬਨ ਹਰ ਰੋਜ਼ ਬਲਕਿ ਜਿਹੜਾ ਕੋਈ ਢੱਕਣ ਟੁੱਟਦਾ ਵਾ, ਕਿਉਂਕਿ ਹੈਵੀ ਟ੍ਰੈਫਿਕ ਲੰਘਦੀ ਆ, ਤੇ ਜਿਹੜੇ ਹੁਣ ਢੱਕਣ ਅਸੀਂ ਸਾਰੇ ਬਦਲ ਕੇ ਹੈਵੀ ਲਾ ਰਹੇ ਆ ਤੇ ਮੇਰਾ ਖਿਆਲ ਨਹੀਂ ਸਾਰੇ ਠੀਕ ਹੋ ਗਏ ਨੇ। ਜੇ ਕੋਈ ਹੈਗਾ ਵਾ ਤੇ ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੋ ਤੇ ਸਾਨੂੰ ਮਿਲ ਕੇ ਜਦੋਂ ਮੈਸੇਜ ਲਾ ਦਿਆ ਕਰੋ ਉਸ ਟਾਈਮ।
ਥੋੜੇ ਰਿਪੇਅਰ ਕਰਾਓ ਜੀ, ਕਿਉਂਕਿ ਬਾਕੀ ਤਾਂ ਜਿਹੜਾ ਸੀਵਰੇਜ ਜਦੋਂ ਪੈਣੇ ਉਹ ਸਾਲ ਲੱਗ ਜਾਣਾ।
ਪੈਚ ਦੇਖੋ ਕਿੰਨਾ ਵਧੀਆ ਲੱਗ ਗਿਆ, ਪਿੱਛੇ ਦੇਖਿਆ ਹੋਣਾ ਸੜਕ ਕਿੰਨੀ ਖਰਾਬ ਸੀਗੀ ਤੇ ਹੋਰ ਵੀ ਲੱਗਣ ਜਾ ਰਿਹਾ। ਇਹ ਸੜਕ ਨਵੀਂ ਬਣਾਉਣ ਜਾ ਰਹੇ ਆ, ਸੜਕ ਦਾ ਵੀ ਬਲਕਿ ਟੈਂਡਰ ਪਾਸ ਹੋ ਗਿਆ। ਇਹ ਵੀ ਮਿਲ ਕੇ ਸਮਝੋ 6 ਮਹੀਨੇ ਬਾਅਦ ਆ, ਬਰਸਾਤਾਂ ਤੋਂ ਬਾਅਦ ਇਹ ਸੜਕ ਨੂੰ, ਕਿਉਂਕਿ ਉਹ ਤੋਂ ਪਹਿਲਾਂ ਸੋਚ ਆ ਵੀ ਸੀਵਰ ਜਿਹੜਾ ਸੀਵਰੇਜ ਸਿਸਟਮ ਸਹੀ ਕਰ ਲਈਏ, ਉਹ ਤੋਂ ਬਾਅਦ ਸੜਕ ਵੀ ਨਵੀਂ ਬਣਾਉਣ ਜਾ ਰਹੇ ਆ।
ਸਰ, ਆਖਰੀ ਕੁਐਸਚਨ ਆ, ਬਾਰਡਰ ਤੇ ਮਾਹੌਲ ਦੇਖ ਲਓ ਜੰਗ ਵਾਲਾ ਬਣਿਆ ਹੋਇਆ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਰਲ ਕੇ ਇੱਕ ਪਰਮਾਤਮਾ ਅਰਦਾਸ ਕਰੀਏ ਕਿ ਜਿਹੜਾ ਮਾਹੌਲ ਸ਼ਾਂਤਪੂਰਵਕ ਹੋਵੇ।
ਦੇਖੋ, ਲੜਾਈ ਕੋਈ ਨਹੀਂ ਚਾਹੁੰਦਾ ਹੈਗਾ, ਲੜਾਈ ਬਰਬਾਦੀ ਦਾ ਕਾਰਨ ਆ। ਔਰ ਲੜਾਈ ਦੇ ਵਿੱਚ ਜਿਹੜੇ ਬਲਕਿ ਕਹਿ ਸਕਦੇ ਆ ਵੀ ਗਲਤ ਅਨਸਰ ਨੇ, ਉਹ ਲੜਾਈ ਦੀ ਸ਼ੁਰੂਆਤ ਕਰਦੇ ਨੇ। ਸਾਡੇ ਆਉਣ ਵਾਲੀ ਜਨਰੇਸ਼ਨ, ਜਿਹੜੇ ਬੱਚੇ ਨੇ, ਉਹ ਮਤਲਬ ਕਿ ਉਹਦਾ ਖਮਿਆਜਾ ਭੁਗਤਦੇ ਨੇ। ਔਰ ਕੋਈ ਵੀ ਨਹੀਂ ਚਾਹੁੰਦਾ ਲੜਾਈ ਲੱਗੇ, ਪਰ ਪਾਕਿਸਤਾਨ ਨੇ ਹਮੇਸ਼ਾ ਮਾੜੀਆਂ ਕਰਤੂਤਾਂ ਕੀਤੀਆਂ ਨੇ। ਅੱਜ ਵਾਰ ਜਿੰਨੀ ਵਾਰੀ ਮਤਲਬ ਕਿ ਲੜਾਈ ਲੱਗੀ, ਮੂੰਹ ਦੀ ਖਾਧੀ, ਗੋਡਿਆਂ ਭਰ ਮਤਲਬ ਕਿ ਗੋਡੇ ਟੇਕ ਕੇ ਮਾਫੀ ਮੰਗੀ ਆ ਤੇ ਫਿਰ ਇਸ ਤਰ੍ਹਾਂ ਦੀ ਹਰਕਤਾਂ ਕਰਦਾ। ਪਰ ਅੱਜ ਤੁਸੀਂ ਦੇਖਿਆ ਹੋਣਾ ਪਿੱਛੇ ਪਹਿਲਗਾਮ ਦੇ ਵਿੱਚ ਸਾਡੇ ਮਤਲਬ ਕਿ 28 ਤੋਂ ਉੱਪਰ ਭਾਰਤ ਦੇ ਸਪੂਤ ਮਤਲਬ ਕਿ ਸ਼ਹੀਦ ਕਰਤੇ ਤੇ ਉਹਨਾਂ ਦੀਆਂ ਮਾੜੀਆਂ ਕਰਤੂਤਾਂ ਕਹਿ ਸਕਦੇ ਆ, ਮਾੜਾ ਕਾਰਨਾਮਾ ਕਹਿ ਸਕਦੇ ਆ, ਪਰ ਉਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਸੀਗਾ, ਉਹਦਾ ਜਵਾਬ ਦਿੱਤਾ ਗਿਆ। ਅਸੀਂ ਮਤਲਬ ਕਿ ਦੇਸ਼ ਦੇ ਨਾਲ ਖੜੇ ਹਾਂ, ਆਮ ਆਦਮੀ ਪਾਰਟੀ ਦੇਸ਼ ਨਾਲ ਖੜੀ ਆ ਔਰ ਅਸੀਂ ਸਾਰੇ ਹੀ ਆਪਣੇ ਫੌਜੀ ਜਵਾਨਾਂ ਦੇ ਨਾਲ ਖੜੇ ਆ, ਜਿਨ੍ਹਾਂ ਕਰਕੇ ਅਸੀਂ ਆਪਣੀ ਚੈਨ ਦੀ ਨੀਂਦ ਸੌਂਦੇ ਆ, ਜਿਹੜੇ ਬਾਰਡਰ ਤੇ ਮਤਲਬ ਕਿ ਪਹਿਰਾ ਦੇ ਰਹੇ ਨੇ। ਤੇ ਔਰ ਜਿਹੜਾ ਕੋਈ ਗਲਤ ਕਰੂਗਾ ਤੇ ਉਹਦਾ ਜਵਾਬ ਦੇਣਾ ਜ਼ਰੂਰੀ ਹੈ ਤੇ ਇੱਟ ਦਾ ਜਵਾਬ ਪੱਥਰ 'ਚ ਦੇਵਾਂਗੇ ਜ਼ਰੂਰ ਤੇ ਔਰ ਦੇਸ਼ ਦੇ ਨਾਲ ਖੜੇ ਆ।
भारत माता की जय! भारत माता की।
ਸੋ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੋ ਇਸ ਵੇਲੇ ਜੈਨ ਕਲੋਨੀ ਰਾਹੋ ਰੋਡ, ਜਿੱਥੇ ਟਿਊਬਵੈੱਲਾਂ ਦਾ ਜਿਹੜਾ ਉਦਘਾਟਨ ਹੋਣ ਜਾ ਰਿਹਾ। ਸੋ ਇਹ ਕਾਫੀ ਜਿਹੜੀ ਬਹੁਤ ਵੱਡੀ ਜਿਹੜੀ ਸਮੱਸਿਆ ਜੀ ਜੋ ਇਹਦਾ ਹੱਲ ਹੋਣ ਜਾ ਰਿਹਾ ਤੇ ਉਹ ਜਲਦੀ ਜਲਦੀ ਵੀਡੀਓ ਨੂੰ ਵੀ ਸ਼ੇਅਰ ਕਰਦੇ ਰਹੋ ਤੇ ਤੁਸੀਂ ਦੇਖਦੇ ਰਹੋ Punjab news24 TV channel ਤੇ। ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।
ਮੇਰਾ ਨਾਮ ਭੂਸ਼ਣ ਸ਼ਰਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਹਲਕਾ ਈਸਟ ਦੇ ਐਮਐਲਏ ਦਲਜੀਤ ਸਿੰਘ ਭੋਲਾ ਜੀ। ਇਹ ਉਹ ਐਮਐਲਏ ਆ, ਕੋਈ ਵੀ ਸ਼ਖਸ ਸਾਡੇ ਹਲਕੇ ਵਿੱਚੋਂ ਰਾਤ ਦਿਨ ਸਵੇਰ ਜਦੋਂ ਵੀ ਇਹਨਾਂ ਨੂੰ ਦਫ਼ਤਰ ਜਾ ਕੇ ਕੋਈ ਕੰਪਲੇਂਟ ਲੈ ਕੇ ਆਂਦਾ, ਉਹ ਤੁਰੰਤ ਹੱਲ ਕਰਦੇ ਆ। ਜਿੱਦਾਂ ਸਮੱਸਿਆ ਆ ਰਹੀ ਸੀ, ਗੰਦੇ ਪਾਣੀ ਦੀ ਸਮੱਸਿਆ ਆ ਰਹੀ ਸੀ, ਪਾਣੀ ਦੀ ਬਹੁਤ ਸਮੱਸਿਆ ਆ ਰਹੀ ਸੀ। ਜਿੱਦਾਂ ਸਾਡੇ ਪਬਲਿਕ ਨੇ, ਪਰਿਵਾਰਾਂ ਨੇ ਜਾ ਕੇ ਐਮਐਲਏ ਸਾਹਿਬ ਨੂੰ ਜਾ ਕੇ ਆਪਣੀ ਸਮੱਸਿਆ ਦੱਸੀ, ਤੁਸੀਂ ਦੇਖੋ ਇਹਦਾ ਸਮਾਧਾਨ ਕੀਤਾ। ਹੁਣ ਪਾਈਪਾਂ ਜਿਹੜਾ ਨਵੀਆਂ ਪੈ ਰਹੀਆਂ, ਪਾਣੀ ਸਾਰਾ ਇਹ ਟਿਊਬਵੈੱਲ ਨਵਾਂ ਹੋ ਰਿਹਾ। ਐਦਾਂ ਹੀ ਵਾਰਡ ਨੰਬਰ 7 ਵਿੱਚ, ਚੰਦਰਲੋਕ ਕਲੋਨੀ ਵਿੱਚ, ਗੋਲਡਨ ਐਵਨਿਊ ਵਿੱਚ, ਜੈਨ ਕਲੋਨੀ, ਅਟਲ ਨਗਰ, ਕਈ ਜਗ੍ਹਾ ਤੇ ਐਦਾਂ ਦੇ ਨਵੇਂ ਬੋਰ ਹੋਏ ਆ, ਹੋਣ ਜਾ ਰਹੇ ਇੱਕ ਦੋ ਦਿਨਾਂ ਵਿੱਚ। ਐਦਾਂ ਦੇ ਜਿਹੜੀ ਇਹ ਰਫਤਾਰ ਆ, ਬਹੁਤ ਤੇਜ਼ ਆ ਐਮਐਲਏ ਸਾਹਿਬ ਦੀ। ਕੋਈ ਵੀ ਐਸਾ ਬੰਦਾ ਨਹੀਂ ਜਿਹੜਾ ਦਫ਼ਤਰ ਜਾਵੇ ਤੇ ਆਪਣਾ ਨਾਰਾਜ਼ ਹੋ ਕੇ ਆਵੇ। ਹਰੇਕ ਬੰਦੇ ਨੂੰ ਐਮਐਲਏ ਸਾਹਿਬ ਆਪ ਅਟੈਂਡ ਕਰਦੇ ਆ, ਆਪ ਉਹਦਾ ਫੋਨ ਸੁਣਦੇ ਆ, ਆਪ ਹੀ ਗੱਲ ਕਰਦੇ ਆ। ਇਹ ਪਹਿਲੇ ਐਮਐਲਏ ਹਲਕਾ ਈਸਟ ਦੇ ਜਿਹੜੇ ਲੋਕਾਂ ਦੀ ਗੱਲ ਸੁਣਦੇ ਆ ਔਰ ਲੋਕਾਂ ਵਿੱਚ ਜਾਂਦੇ ਆ, ਲੋਕਾਂ ਦੀ ਮੁਸੀਬਤਾਂ ਦਾ ਹੱਲ ਕਰਦੇ ਆ। ਸਾਰਾ ਹਲਕਾ ਇਹਨਾਂ ਤੋਂ ਬਹੁਤ ਖੁਸ਼ ਆ। ਇਹ ਰਾਹੋ ਰੋਡ ਦਾ ਜਿਹੜਾ ਮਸਲਾ ਵਾ, ਇਹ ਵੀ ਤੁਰੰਤ ਜਲਦੀ ਹੱਲ ਹੋਊਗਾ। ਇਹਦੇ ਲਈ ਵੀ ਵੱਡੇ ਪੱਧਰ ਤੇ ਸਾਡੇ ਐਮਐਲਏ ਸਾਹਿਬ ਲੱਗੇ ਹੋਏ ਆ। ਔਰ ਮੈਂ ਧੰਨਵਾਦ ਕਰਦਾ ਸਾਨੂੰ ਸਾਰੀ ਪਬਲਿਕ ਦਾ ਔਰ ਸਾਡੇ ਐਮਐਲਏ ਸਾਹਿਬ ਦਾ, ਜਿਹੜੇ ਐਨੀ ਪਬਲਿਕ ਨੇ ਸਾਨੂੰ ਵੋਟਾਂ ਪਾ ਕੇ ਸਾਡਾ ਇੰਨਾ ਹਰਮਨ ਪਿਆਰਾ ਸਾਡਾ ਐਮਐਲਏ ਸਾਨੂੰ ਦਲਜੀਤ ਸਿੰਘ ਭੋਲਾ ਜੀ ਮਿਲਿਆ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਅੱਗੇ ਵੀ ਕਿਸੇ ਦੀ ਕੋਈ ਕੰਪਲੇਂਟ ਆ ਤਾਂ ਐਮਐਲਏ ਸਾਹਿਬ ਦੇ ਦਰਵਾਜ਼ੇ 24 ਘੰਟੇ ਖੁੱਲੇ ਆ, ਰਾਤ ਦਿਨ ਜਦੋਂ ਮਰਜ਼ੀ ਜਾਓ ਔਰ ਤੁਰੰਤ ਉਸ ਸਮੱਸਿਆ ਦਾ ਹੱਲ ਹੁੰਦਾ। ਜਿੱਦਾਂ ਕਿ ਵਾਰਡ ਨੰਬਰ 7 ਦੇ ਵਿੱਚ ਹੁਣ ਕੰਮ ਦੀ ਰਫ਼ਤਾਰ ਇੰਨੀ ਤੇਜ਼ ਹੋ ਚੁੱਕੀ ਆ, ਬਹੁਤ ਜ਼ਿਆਦਾ। ਧੰਨਵਾਦ ਕਰਦਾ ਮੈਂ ਸਾਡੇ ਐਮਐਲਏ ਸਾਹਿਬ ਦਾ।
ਹਾਂ ਬੋਲੋ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਗਦੀਸ਼ ਭੁੰਬਲਾ ਹੈ।
ਅੱਜ ਇੱਥੇ ਐਮਐਲਏ ਸਾਹਿਬ ਆਏ ਰਾਹੋਂ ਰੋਡ ਜੈਨ
ਗੁੱਜਰ ਸਮਾਜ ਸੁਧਾਰ ਸਭਾ ਦੇ ਜਨਰਲ ਸੈਕਟਰੀ, ਔਰ ਮੈਂ ਕੁੱਲ ਮਾਲਕ ਪਰਮਪਿਤਾ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਸੱਚੇ ਪਾਤਸ਼ਾਹ ਨੇ ਇੱਕ ਐਸਾ ਸੇਵਾਦਾਰ ਦਿੱਤਾ, ਜਿੰਨੇ ਵੀ ਸਾਡੇ ਪੁਰਾਣੇ ਕੰਮ ਰੁਕੇ ਸੀਗੇ ਉਹ ਕੰਮ ਸਾਰੇ ਹੋਣ ਜਾ ਰਹੇ ਆ, ਹੋ ਰਹੇ ਆ। ਸਭ ਤੋਂ ਪਹਿਲਾਂ ਜੋ ਰਾਹੋਂ ਰੋਡ ਦੇ ਪਾਣੀ ਦੀ ਸਮੱਸਿਆ ਦਾ ਹੱਲ ਹੈ, ਉਹ ਵੱਡੇ ਲੈਵਲ ਤੋਂ ਐਮਐਲਏ ਸਾਹਿਬ ਕਰ ਰਹੇ ਆ। ਇਸ ਗੱਲ ਦਾ ਅਸੀਂ ਸਾਰੇ ਇਲਾਕਾ ਨਿਵਾਸੀ ਔਰ ਜੈਨ ਕਲੋਨੀ ਦੇ, ਸਵਾਸਤਿਕ ਕਲੋਨੀ, ਭਾਗਿਆ ਹੋਮ ਦੇ ਸਾਰੇ ਹੀ ਰਿਣੀ ਆ, ਜੋ ਵੀ ਅੱਜ ਸਾਡੇ ਜੈਨ ਕਲੋਨੀ ਦੇ ਪਾਈਪਾਂ ਦਾ ਕੰਮ ਸ਼ੁਰੂ ਕੀਤਾ ਔਰ ਟਿਊਬਵੈੱਲ ਦਾ ਉਦਘਾਟਨ ਕਰਨ ਜਾ ਰਹੇ। ਉਹ ਜੇਈ ਸਾਹਿਬ ਨੂੰ ਬੁਲਾ ਕੇ ਉਹਨਾਂ ਨੂੰ ਕਹਿ ਦਿੱਤਾ ਵੀ ਟਿਊਬਵੈੱਲ ਵਾਲੀ ਜਗ੍ਹਾ ਦੇਖ ਲਓ, ਉੱਥੇ ਆਪਾਂ ਟਿਊਬਵੈੱਲ ਵੀ ਉਦਘਾਟਨ ਕਰਨਾ। ਇਸ ਲਈ ਨਾ ਅਸੀਂ ਸਾਰੇ ਇਲਾਕਾ ਨਿਵਾਸੀ ਔਰ ਸਾਡਾ ਸਮਾਜ, ਗੁੱਜਰ ਸਮਾਜ ਸੁਧਾਰ ਸਭਾ ਵੱਲੋਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਵਾਕਿਆ ਇਹਨਾਂ ਦਾ ਨਾਮ ਵੀ ਭੋਲਾ ਹੈ, ਵੀ ਭੋਲੇ ਹੈ। ਜੇ ਭੋਲੇ ਹੈ, ਸਾਡਾ ਪਰਮਾਤਮਾ ਵੀ ਸਾਥ ਦਊਗਾ। ਤੁਸੀਂ ਪਰਮਾਤਮਾ ਰੂਪੀ ਜਿੰਨੇ ਵੀ ਜੀਵ ਖੜੇ ਆ, ਜਿੰਨੇ ਵੀ ਇਹਨਾਂ ਦੇ ਨਾਲ ਹੈ, ਤੁਸੀਂ ਹਰ ਟਾਈਮ ਅਰਦਾਸ ਕਰਦੇ ਆ, ਦਿਨ ਪਰ ਦਿਨ ਤਰੱਕੀ ਕਰਦੇ ਆ। ਜੇ ਸੇਵਾਦਾਰ ਇਸ ਤਰ੍ਹਾਂ ਦਾ ਹੋਵੇ, ਸੇਵਾ ਕਰਨ ਦੇ ਲਾਇਕ ਹੋਵੇ, ਮਾਲਕ ਜੇ ਸੇਵਾ ਬਖਸ਼ੇ ਤਾਂ ਜੇ ਸੇਵਾ ਹੋ ਜਾਵੇ, ਫਿਰ ਉਹਦਾ ਲੱਖ ਲੱਖ ਸ਼ੁਕਰ ਕਰਨਾ ਚਾਹੀਦਾ। ਸੋ ਅਸੀਂ ਉਸ ਮਾਲਕ ਪਰਮਪਿਤਾ ਪਰਮਾਤਮਾ ਦਾ ਸ਼ੁਕਰ ਕਰਦੇ ਕਿ ਮਾਲਕ ਹੋਰ ਵੀ ਵੱਡੀ ਤਾਕਤ ਦੇਵੇ। ਇੱਕ ਰਾਹੋਂ ਰੋਡ ਤੇ ਇੱਕ ਅਰਜ਼ ਕਰਨੀ ਇਹਨਾਂ ਨੂੰ, ਇਹ ਪਹਿਲੀ ਬਰਸਾਤ ਹੋਈ ਹੈ, ਪਾਣੀ ਪਾਣੀ ਹੋ ਗਿਆ, ਇਸ ਲਈ ਜ਼ਰੂਰ ਤੁਸੀਂ ਸਾਡਾ ਮਸਲਾ ਹੱਲ ਕਰੋ। ਜਿਹੜਾ ਤੁਸੀਂ ਵੱਡੇ ਲੈਵਲ ਤੋਂ ਕੰਮ ਕੀਤਾ, ਉਹਦਾ ਸਾਡਾ ਪੂਰਾ ਇਲਾਕਾ ਤੁਹਾਡਾ ਰਿਣੀ ਰਹੂਗਾ। ਔਰ ਵਾਕਿਆ ਹੀ ਇਹ ਗੱਲ ਕਹਿ ਰਿਹਾ ਹੈ ਕਿ ਇਹ 60 ਸਾਲ ਤੋਂ ਕੰਮ ਇਸੇ ਤਰ੍ਹਾਂ ਦਾ, ਹਰ ਪ੍ਰੈਸ ਰਿਪੋਰਟਰ ਠੀਕ ਹੈ। ਐਮਐਲਏ ਸਾਹਿਬ ਜਦੋਂ ਤੁਸੀਂ ਆਂਦੇ ਨਹੀਂ, ਲੋਕੀ ਕਹਿੰਦੇ, ਪਹਿਲਾਂ ਵੀ ਸਾਰੇ ਲੋਕਾਂ ਨੇ ਆਸ਼ੀਰਵਾਦ ਦੇ ਕੇ ਐਮਐਲਏ ਬਣਾਏ ਹੈ, ਪਰ ਤੁਹਾਨੂੰ ਵੀ ਦਿੱਤਾ। ਤੁਸੀਂ ਇਹ ਯਾਦ ਰੱਖਦੇ, ਜੇ ਤੁਸੀਂ ਯਾਦ ਰੱਖਦੇ ਤਾਂ ਸਾਨੂੰ ਇਹ ਵਿਸ਼ਵਾਸ ਹੈ ਇਹ ਰਾਹੋਂ ਰੋਡ ਵਾਲਾ ਜਿਹੜਾ ਗੰਦ ਹੈਗਾ, ਇਹ ਵਾਕਿਆ ਨਿਕਲੂਗਾ। ਇਹ ਪਾਣੀ ਦਾ ਜਿਹੜਾ ਗੰਦ ਹੈ ਨਾ, ਇੱਥੋਂ ਲੋਕ ਵੇਚ-ਵੇਚ ਕੇ ਚਲੇ ਗਏ। ਇੱਕ ਵਾਰੀ ਡਾਵਰ ਸਾਹਿਬ ਕਹਿੰਦੇ ਸੀਗੇ, ਜਿਹੜੇ ਸਾਡੇ ਰਿਸ਼ਤੇ ਆਉਂਦੇ ਆ ਨਾ, ਉਹ ਰਿਸ਼ਤੇ ਆਉਣ ਵਾਲੇ ਵੀ ਉਹ ਜਵਾਬ ਦੇਂਦੇ ਵੀ ਇੱਥੇ ਪਾਣੀ ਖੜਦਾ, ਅਸੀਂ ਆਪਣੇ ਬੱਚੇ ਦਾ ਰਿਸ਼ਤਾ ਨਹੀਂ ਕਰਨਾ। ਇਸ ਕਰਕੇ ਜਦ ਤੋਂ ਤੁਸੀਂ ਆਏ, ਮਸਲੇ ਕੁਝ ਹੱਲ ਹੋ ਰਹੇ ਆ, ਕੁਝ ਹੋ ਜਾਣਗੇ। ਇਸ ਕਰਕੇ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ, ਮੈਂ ਅਸ਼ਵਨੀ ਕੁਮਾਰ ਹਾਂ ਜੀ, ਆਮ ਆਦਮੀ ਪਾਰਟੀ ਤੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, welcome ਕਰਦੇ ਹਾਂ ਜੀ। ਇਹਨਾਂ ਦੀ ਸਮੁੱਚੀ ਟੀਮ ਨਾਲ ਭੂਸ਼ਣ ਜੀ ਔਰ ਸਾਡੇ ਐਮਐਲਏ ਸਾਹਿਬ ਔਰ ਇਹਨਾਂ ਦੇ ਪੀਏ ਸਾਹਿਬ, ਦੇਖੋ ਇਹਨਾਂ ਦੇ ਨਾਲ ਜਿਹੜੀ ਕਾਰਪੋਰੇਸ਼ਨ ਦੀ ਟੀਮ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਐਮਐਲਏ ਸਾਹਿਬ ਨੂੰ ਜਦੋਂ ਵੀ ਅਸੀਂ ਕੋਈ ਕੰਮ ਲੈ ਕੇ ਗਏ ਆ, ਇਹਨਾਂ ਨੇ ਸਾਨੂੰ ਨਾ ਨਹੀਂ ਕੀਤੀ। ਲਾ ਸੀਵਰੇਜ ਦੇ ਕੰਮ, ਲਾ ਕੀ ਟਰਾਂਸਫਾਰਮਰ ਅਪਗ੍ਰੇਡ ਕਰਨ, ਬਿਜਲੀ ਦੀਆਂ ਤਾਰਾਂ ਅਪਗ੍ਰੇਡ ਕਰਨ ਦੀਆਂ, ਸਾਡੀ ਕਲੋਨੀ ਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਰਹਿੰਦਾ ਹੋਵੇ। ਬਸ ਇੱਕ ਇਹ ਪਾਣੀ ਦੀ ਸਮੱਸਿਆ ਸੀਗੀ, ਉਹ ਇਹਨਾਂ ਨੇ ਹੱਲ ਕਰਤੀ ਆ। ਬੜੀ ਦੇਰ ਦੀ ਸੀਗੀ ਪ੍ਰੋਬਲਮ ਦੀ, ਕਾਲਾ ਪਾਣੀ ਆਂਦਾ ਸੀਗਾ ਤੇ ਐਮਐਲਏ ਸਾਹਿਬ ਨੂੰ ਸੈਂਪਲ ਦਿਖਾਏ ਤੇ ਇਹਨਾਂ ਨੂੰ ਬੜਾ ਫੀਲ ਹੋਇਆ ਵੀ ਇਹ ਯਾਰ ਮੇਰੇ ਹਲਕੇ ਦੇ ਵਿੱਚ ਲੋਕ ਇਸ ਤਰ੍ਹਾਂ ਦਾ ਪਾਣੀ ਪੀ ਰਹੇ ਆ।
ਤੇ ਇਹਨਾਂ ਨੇ ਤੁਰੰਤ ਕਾਰਵਾਈ ਕਰਕੇ ਜੇਈ ਸਾਹਿਬ ਰਮਨਦੀਪ ਜੀ ਨੂੰ ਔਰ ਐਸਡੀਓ ਸਾਹਿਬ ਨੂੰ ਬੁਲਾਇਆ।
ਗੇਟ ਖੁੱਲ੍ਹਣ ਦਾ ਕਿੰਨਾ ਕੁ ਫਾਇਦਾ ਹੋਇਆ ਜੀ?
ਔਰ ਦੇਖੋ, ਉਹ ਤਾਂ ਜੀ ਉਹਦੇ ਬਾਰੇ ਅਸੀਂ ਨਹੀਂ ਹਲੇ ਗੱਲ ਕਰਾਂਗੇ। ਜਿਹੜੀ ਮੁੱਦੇ ਦੀ ਗੱਲ ਹੈ ਪਹਿਲਾਂ ਉਹ ਕਰ ਲਈਏ। ਜੋ ਐਮਐਲਏ ਸਾਹਿਬ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਵਾ, ਜੋ ਸਾਨੂੰ ਆਸ਼ੀਰਵਾਦ ਦਿੱਤਾ ਵਾ, ਔਰ ਸਾਡੇ ਕਲੋਨੀ ਦੇ ਵਿੱਚ ਲਾਈਟ ਦੀ ਬੜੀ ਪ੍ਰੋਬਲਮ ਆਉਂਦੀ ਸੀ, ਵੋਲਟੇਜ ਬੜੇ ਘਟਦੇ ਵੱਧਦੇ ਸੀਗੇ। ਇਹਨਾਂ ਨੇ ਟਰਾਂਸਫਾਰਮ 100 ਦੇ 200 ਕਰਾਤੇ, ਚਾਰ ਨਵੇਂ ਟਰਾਂਸਫਾਰਮ ਰਖਾਤੇ ਔਰ ਬਿਜਲੀ ਦੀਆਂ ਲਾਈਟਾਂ ਜਿਹੜੀਆਂ ਤਾਰਾਂ ਸੀ ਉਹ ਨਵੀਆਂ ਪਵਾਤੀਆਂ। ਔਰ ਜਿਹੜੀ ਤਾਂ ਪਿਛਲੇ ਜਦੋਂ ਸ਼ੁਰੂਆਤੀ ਹੋਈ ਸੀਗੀ, ਐਮਐਲਏ ਸਾਹਿਬ ਹੋਂਦ ਵਿੱਚ ਆਏ ਸੀ, ਉਸ ਵੇਲੇ ਇਹਨਾਂ ਨੇ ਉਦਘਾਟਨ ਕਰਕੇ ਸੜਕਾਂ ਨਵੀਆਂ ਬਣਾਤੀਆਂ ਸੀ। ਤੋਂ ਇੱਕ ਬੇਨਤੀ ਹੋਰ ਐਮਐਲਏ ਸਾਹਿਬ ਨੂੰ, ਜਿਵੇਂ ਹੁਣ ਪਾਈਪਲਾਈਨ ਪੈਣੀ ਆ ਇਹ ਵਾਟਰ ਸਪਲਾਈ ਦੀ ਤੇ ਸੜਕ ਪੱਟੀ ਜਾਣੀ ਹੈ, ਤੇ ਬੇਨਤੀ ਇਹ ਵੀ ਕਰਾਂਗੇ ਵੀ ਇਹ ਸੜਕ ਦਾ ਵੀ ਦੁਬਾਰਾ ਜਿੱਦਾਂ ਤੁਸੀਂ ਇਹਨੂੰ ਵੀ ਹਨਾ ਚਾਹੇ ਟਾਈਲਾਂ ਲਵਾ ਦਿਓ, ਕਿਉਂਕਿ ਜੋ ਟਾਈਲਾਂ ਲੱਗ ਜਾਂਦੀਆਂ ਵਾ, ਟਾਈਲਾਂ ਦਾ ਜਿਹੜਾ ਪਾਣੀ ਹੁੰਦਾ, ਲੁੱਕ ਵਾਲੀ ਸੜਕ ਬਣਦੀ ਆ, ਉਹ ਪਾਣੀ ਉੱਪਰ ਹੀ ਰਹਿ ਜਾਂਦਾ ਬਰਸਾਤ ਦਾ। ਜਿਹੜੀ ਟਾਈਲਾਂ ਵਾਲੀ ਸੜਕ ਆ, ਉਹ ਪਾਣੀ ਐਡਜ਼ਰਵ ਹੋ ਕੇ ਧਰਤੀ ਵਿੱਚ ਚੱਲ ਜਾਂਦਾ। ਬੇਨਤੀ ਇਹਨਾਂ ਨੂੰ ਕਰਾਂਗੇ ਵੀ ਜਿਹੜੀ ਇਹ ਸਾਰੇ ਪਾਸੇ ਜਿਹੜੀ ਲੁੱਕ ਦੀ ਸੜਕ ਨਾ ਬਣਾ ਕੇ ਟਾਈਲਾਂ ਦੀ ਸੜਕ ਬਣਾਈ ਜਾਵੇ। ਅਸੀਂ ਐਮਐਲਏ ਸਾਹਿਬ ਦਾ ਔਰ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੇ ਰੰਗਲਾ ਪੰਜਾਬ ਦਾ ਮਿਸ਼ਨ ਲੈ ਕੇ ਚੱਲੇ ਆ ਔਰ ਸਾਡੇ ਐਮਐਲਏ ਸਾਹਿਬ ਬੜੀ ਬਖੂਬੀ ਨਾਲ ਉਸ ਮਿਸ਼ਨ ਨੂੰ ਲੈ ਕੇ ਚੱਲਦੇ ਆ ਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਆਪਣਾ ਆਸ਼ੀਰਵਾਦ ਦਿੰਦੇ ਆ। ਜਿਵੇਂ ਸਾਡੇ ਭੂਸ਼ਣ ਜੀ ਯੰਗ ਆ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ, ਇਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂ ਤੇ ਸਾਨੂੰ ਇਹਨਾਂ ਦਾ ਬਹੁਤ ਸਹਾਰਾ ਤੇ ਬਹੁਤ ਆਸ਼ੀਰਵਾਦ ਆ। ਅਸੀਂ ਐਮਐਲਏ ਸਾਹਿਬ ਦਾ ਆਸ਼ੀਰਵਾਦ ਇੱਦਾਂ ਹੀ ਪ੍ਰਾਪਤ ਕਰਨਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਜੈਨ ਕਲੋਨੀ ਦਾ, ਸਮੂਹ ਇਲਾਕਾ ਨਿਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਵੀ ਸਾਡੀ ਕਲੋਨੀ ਦੇ ਵਿੱਚ ਆਏ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੀ ਟੀਮ।
ਅਰੇ ਭੂਸ਼ਣ ਜੀ ਮਾੜੇ।